ਪਿੰਡ ਗਹਿਰੀ ਬੁੱਟਰ ਦੀ ਪੰਚਾਇਤ ਵੱਲੋਂ ਹੋਣਹਾਰ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ ਗਹਿਰੀ ਬੁੱਟਰ ਦੇ ਸਰਪੰਚ ਗੁਰਜੀਤ ਸਿੰਘ ਨੇ ਜਾਣਕਾਰੀ ਦ- ਦੱਸਿਆ ਕਿ ਉਹਨਾਂ ਦੇ ਪਿੰਡ ਦੀਆਂ ਤਿੰਨ ਲੜਕੀਆਂ ਤੇ ਇੱਕ ਲੜਕਾ ਜੋ ਕਿ ਫਸਟ ਪੋਜੀਸ਼ਨ ਵਿੱਚ ਪਾਸ ਹੋਏ ਹਨ, ਉਹਨਾਂ ਨੂੰ ਅੱਜ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਇੱਕ ਪਿੰਡ ਦੀ ਹੋਣਹਾਰ ਲੜਕੀ ਜੋ ਕਿ ਖੇਤੀਬਾੜੀ ਵਿਭਾਗ ਵਿੱਚ ਨੌਕਰੀ ਲਈ ਸਿਲੈਕਟ ਹੋਈ ਹੈ, ਉਸ ਨੂੰ ਵੀ ਅੱਜ ਟਰੋਫੀਆਂ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਰਪੰਚ ਗੁਰਜੀਤ ਸਿੰਘ ਨੇ ਦੱਸਿਆ ਕਿ ਹਰ ਪੰਚਾਇਤ ਨੂੰ ਚਾਹੀਦਾ ਹੈ ਕਿ ਬੱਚਿਆਂ ਦਾ ਮਾਣ ਸਨਮਾਨ ਜ਼ਰੂਰ ਕਰਨ ਅਤੇ ਉਹਨਾਂ ਨੇ ਕਿਹਾ ਕਿ ਅੱਗੇ ਤੋਂ ਵੀ ਜੋ ਵੀ ਵਿਦਿਆਰਥੀ ਫਸਟ ਆਉਂਦੇ ਹਨ ਜਾਂ ਕੋਈ ਬੱਚਾ ਨੌਕਰੀ ਲੱਗਦਾ ਹੈ ਤਾਂ ਉਹਨੂੰ ਗ੍ਰਾਮ ਪੰਚਾਇਤ ਵੱਲੋਂ ਸਨਮਾਨਿਤ ਕੀਤਾ ਜਾਵੇਗਾ। ਰੰਗਲਾ ਪੰਜਾਬ ਤੋਂ ਚਰਨਜੀਤ ਮਸ਼ਾਣਾ ਦੀ ਰਿਪੋਰਟ। ਅੱਜ ਆਪਾਂ ਪਿੰਡ ਗਹਿਰੀ ਬੁੱਟਰ ਖੜ੍ਹੇ ਹਾਂ ਗੁਰਦੁਆਰਾ ਸਾਹਿਬ ਵਿਖੇ, ਜਿੱਥੇ ਅ, ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਿਆ, ਜਿਨ੍ਹਾਂ ਦੇ ਅੱਜ ਭੋਗ ਪਾਏ ਗਏ ਹਨ। ਇਸ ਉਪਰੰਤ ਅੱਜ ਨਗਰ ਪੰਚਾਇਤ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਬੱਚੇ ਫਸਟ ਆਏ ਹੈ, ਇੱਕ ਗੁੜੀਆ ਸਰਵਿਸ ਕਰਨ ਲੱਗੀ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈ। ਹੁਣ ਆਪਾਂ ਸਰਪੰਚ ਸਾਹਿਬ ਗੁਰਜੀਤ ਸਿੰਘ ਨਾਲ ਗੱਲ ਕਰਦੇ ਹਾਂ ਵੀ ਕੀ ਪ੍ਰੋਗਰਾਮ ਹੈ, ਕਿੰਨੇ ਕਿੰਨੇ ਬੱਚੇ ਆਪਣੇ। ਹਾਂਜੀ ਸਰ, ਕੀ ਆਪਣੇ ਪ੍ਰੋਗਰਾਮ ਸੀ ਅੱਜ?
ਆਪਣੇ ਗੁਰਦੁਆਰਾ ਸਾਹਿਬ 'ਚ ਅਖੰਡ ਪਾਠ ਦੇ ਭੋਗ ਪਾਏ ਗਏ ਜੀ। ਉਸ ਉਪਰੰਤ ਸਾਡੀ ਪੰਚਾਇਤ ਵੱਲੋਂ ਛੋਟਾ ਜਿਹਾ ਉਪਰਾਲਾ, ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਜਿਹੜੇ ਬੱਚੇ ਟੌਪ 'ਤੇ ਆਏ ਆ। ਇੱਕ ਸਾਡੀ ਬੇਟੀ ਖੇਤੀਬਾੜੀ 'ਚ ਅਫਸਰ ਲੱਗੀ ਹੈ, ਉਹਨਾਂ ਨੂੰ ਵੀ ਅਸੀਂ ਇੱਕ ਟਰੋਫੀ ਦੇ ਕੇ ਸਨਮਾਨਿਤ ਕੀਤਾ। ਬਾਕੀ
ਕਿੰਨੇ ਬੱਚੇ ਸੀ ਜਦੋਂ ਆਪਣੇ ਫਸਟ ਸੈਕੰਡ ਆਏ ਆ?
ਕੁੱਲ ਚਾਰ ਬੱਚੇ ਸੀ।
ਜੀ।
ਇੱਕ ਬੇਟਾ ਸੀ, ਤਿੰਨ ਬੇਟੇ।
ਠੀਕ ਹੈ ਜੀ। ਤੇ ਜੋ ਆਪਣੇ ਬੇਟੀ ਅ, ਖੇਤੀਬਾੜੀ ਮਹਿਕਮੇ 'ਚ ਲੱਗੀ ਆ, ਕਿੰਨਾ ਦੀ ਗੁੜੀਆ, ਕੀ ਕੀ ਪਿਛੋਕੜ ਆ ਉਹਨਾਂ ਦਾ?
ਇਹ ਲਛਮਣ ਸਿੰਘ ਸੀ ਸਾਡੇ ਜੀ, ਇੱਥੇ ਮਕੈਨਿਕ ਦਾ ਕੰਮ ਕਰਦੇ ਸੀਗੇ ਜੀ। ਗਰੀਬ ਪਰਿਵਾਰ ਨਾਲ ਸੰਬੰਧ ਸੀ।
ਜੀ।
ਕੁੜੀ ਨੇ ਬਹੁਤ ਚੰਗਾ ਵਧੀਆ ਪੜ੍ਹ ਲਿਖ ਕੇ ਆਪਦੇ ਡੈਡੀ ਦਾ ਨਾਮ ਰੋਸ਼ਨ ਕੀਤਾ, ਸਾਡੇ ਪਿੰਡ ਦਾ ਨਾਮ ਰੋਸ਼ਨ ਕੀਤਾ ਜੀ। ਧੰਨਵਾਦ ਕਰਦੇ ਹਾਂ ਇਸ ਬੇਟੀ ਦਾ ਜੀ।
ਤੁਸੀਂ ਹੋਰ ਪੰਚਾਇਤਾਂ ਨੂੰ, ਪਿੰਡ ਵਾਸੀਆਂ ਨੂੰ ਕੀ ਸੁਨੇਹਾ ਦਿਓਗੇ?
ਅਸੀਂ ਚਾਹੁੰਦੇ ਹਾਂ ਸਾਡੇ ਬੱਚੇ ਹੋਰ ਇਸ ਤੋਂ ਬਾਅਦ ਵੱਧ ਤੋਂ ਵੱਧ ਤਰੱਕੀਆਂ ਕਰਨ। ਆਏ ਸਾਲ ਅਸੀਂ ਸਾਰੇ ਬੱਚਿਆਂ ਨੂੰ ਸਨਮਾਨਿਤ ਕਰਿਆ ਕਰਾਂਗੇ ਪਿੰਡ ਵੱਲੋਂ।
ਜੀ।
ਬਹੁਤ ਬਹੁਤ ਵਧੀਆ ਤਰੱਕੀਆਂ ਕਰਨ।
ਸਰਪੰਚ ਸਾਹਿਬ ਗੁਰਜੀਤ ਸਿੰਘ ਦਾ ਕਹਿਣਾ ਹੈ, ਜੋ ਬੱਚੇ ਆਏ ਵਾਰੀ ਫਸਟ ਸੈਕੰਡ ਆਏ ਕਰਨਗੇ, ਉਹਨਾਂ ਵੱਲੋਂ ਸਨਮਾਨਿਤ ਕੀਤਾ ਜਾਇਆ ਕਰੇਗਾ।